ਆਪਾਂ ਅਕਸਰ ਦੇਖਦੇ ਹਾਂ ਕਿ ਆਪਣੇ ਜਿਹੜੇ ਮਨ ਆ, ਇਹ ਟਿਕਦਾ ਕਿਉਂ ਨਹੀਂ, ਮਨ ਭਟਕਦਾ ਕਿਉਂ ਰਹਿੰਦਾ। ਆਪਣੇ ਕੋਸ਼ਿਸ਼ ਬਹੁਤ ਕਰਦੇ ਆ, ਸਾਰਿਆਂ ਦੀ ਕੋਸ਼ਿਸ਼ ਇਹੀ ਹੁੰਦੀ ਆ ਵੀ ਕਿਵੇਂ ਮਨ ਟਿਕ ਜੇ ਸਾਡਾ, ਪਰ ਜਿਹੜਾ ਮਨ ਆ ਇਹ ਨਹੀਂ ਟਿਕਦਾ। ਹੁਣ ਆਪਾਂ ਕਿੰਨੀ ਵੀ ਸੁਰਤ ਲਾ ਲਈਏ, ਕਿੰਨੀ ਵੀ ਕੋਸ਼ਿਸ਼ ਕਰ ਲਈਏ, ਅਤੇ ਇਹ ਮਨ ਜਿਹੜਾ ਇੱਧਰ ਉੱਧਰ ਭੱਜਿਆ ਫਿਰਦਾ। ਹੁਣ ਕਈ ਵਾਰੀ ਘਰ ਬਾਰ ਛੱਡ ਕੇ ਬੰਦਾ ਜੰਗਲਾਂ 'ਚ ਚਲੇ ਜਾਂਦਾ ਵੀ ਮੈਂ ਮਨ ਦੀ ਸ਼ਾਂਤੀ ਚਾਹੁੰਦੀ ਹਾਂ, Mann Di Bhatkna ਦੂਰ ਕਰਨੀ ਆ। ਉਹ ਮੂੰਹ ਤੋਂ ਤਾਂ ਚੁੱਪ ਹੋ ਜਾਂਦਾ, ਉਹ ਚੁੱਪ ਕਰਕੇ ਬੈਠ ਤਾਂ ਜਾਂਦਾ ਵਾ, ਪਰ ਜਿਹੜਾ ਮਨ ਆ ਉਹ ਨਹੀਂ ਚੁੱਪ ਕਰਦਾ। ਕਿਉਂਕਿ ਜਦੋਂ ਬੰਦਾ ਬਹਿੰਦਾ ਵਾ ਸਮਾਧੀ ਲਾ ਕੇ ਸਿਮਰਨ ਕਰਨ ਲੱਗ ਜਾਂਦਾ, ਪਾਠ ਕਰਨ ਲੱਗ ਜਾਂਦਾ, ਉਹ ਜਿਹੜਾ ਸਰੀਰ ਆ ਉਹ ਤਾਂ ਐਨ ਸ਼ਾਂਤ ਬੈਠਾ ਹੁੰਦਾ, ਜ਼ਬਾਨ 'ਚੋਂ ਕੋਈ ਆਵਾਜ਼ ਨਹੀਂ ਆਉਂਦੀ ਹੁੰਦੀ, ਪਰ ਜਿਹੜਾ ਮਨ ਆ ਇਹ ਪੁਰਾਣੇ ਖਿਆਲਾਂ 'ਚ ਚਲੇ ਜਾਂਦਾ ਜਾਂ ਕਿਤੇ ਦੂਰ ਕੰਮਕਾਰ ਵਿੱਚ, ਦੁਨੀਆ ਵਿੱਚ ਇਹ ਚਲੇ ਜਾਂਦਾ। ਹੁਣ ਇਹ ਮਨ ਨੂੰ ਕਾਬੂ ਕਿੱਦਾਂ ਕੀਤਾ ਜਾਵੇ? ਇਹ ਕਾਬੂ ਕਰਨਾ ਬਹੁਤ ਮੁਸ਼ਕਿਲ ਆ। ਹੁਣ ਜਿਸ ਤਰ੍ਹਾਂ ਸੁਲਤਾਨਪੁਰ ਦੇ ਵਿੱਚ ਕਾਜੀ ਨੇ ਅਤੇ ਲੋਧੀ ਸੁਲਤਾਨ ਨੇ ਨਮਾਜ਼ ਪੜ੍ਹਨ ਨੂੰ ਆਖਿਆ ਸੀ ਗੁਰੂ ਨਾਨਕ ਦੇਵ ਜੀ ਨੂੰ। ਜਦੋਂ ਉਹ ਨਮਾਜ਼ ਪੜ੍ਹ ਚੁੱਕੇ ਤਾਂ ਗੁਰੂ ਨਾਨਕ ਦੇਵ ਜੀ ਨੂੰ ਕਹਿੰਦੇ ਵੀ ਤੁਸੀਂ ਸਾਡੇ ਨਾਲ ਨਮਾਜ਼ ਨਹੀਂ ਪੜ੍ਹੀ। ਤਾਂ ਗੁਰੂ ਜੀ ਨੇ ਆਖਿਆ ਵੀ ਤੁਹਾਡੀ ਕਿਹੜਾ ਨਮਾਜ਼ ਪੜ੍ਹੀ ਆ? ਕਹਿੰਦੇ ਨਹੀਂ ਜੀ, ਅਸੀਂ ਤਾਂ ਇੰਨੇ ਲੋਕ ਖੜ੍ਹੇ ਨੇ, ਤੁਸੀਂ ਸਭ ਨੂੰ, ਅਸੀਂ ਸਭ ਦੇ ਸਾਹਮਣੇ ਨਮਾਜ਼ ਪੜ੍ਹੀ ਆ। ਤਾਂ ਗੁਰੂ ਜੀ ਨੇ ਆਖਿਆ ਵੀ ਤੁਹਾਡੇ ਚੋਂ ਇੱਕ ਜਣਾ ਤਾਂ ਕਾਜੀ ਜੋ ਸੀਗਾ ਉਹ ਤਾਂ ਘੋੜੇ ਖਰੀਦਦਾ ਫਿਰਦਾ ਸੀਗਾ ਕਾਬਲ ਕੰਧਾਰ ਚੋਂ, ਅਤੇ ਤੁਸੀਂ ਘਰ 'ਚ ਬਛੇਰੀ ਸੂਈ ਆ ਵੀ ਕਿਤੇ ਤੁਹਾਨੂੰ ਡਰ ਸੀ ਕਿਤੇ ਟੋਏ ਦੇ ਵਿੱਚ ਉਹਦਾ ਬੱਚਾ ਨਾ ਡ- ਘੋੜੀ ਸੂਈ ਦਾ ਵਛੇਰਾ ਨਾ ਡਿੱਗ ਜੇ। ਮਨ ਤਾਂ ਤੁਹਾਡਾ ਹੈ ਨਹੀਂ ਸੀ, ਇਹ ਇਸ ਗੱਲ ਸੁਣ ਕੇ ਜਿਹੜੇ ਉਹ ਬਹੁਤ ਸ਼ਰਮਿੰਦੇ ਹੋਏ। ਤਾਂ ਅੱਗੋਂ ਗੁਰੂ ਨਾਨਕ ਦੇਵ ਜੀ ਨੇ ਆਖਿਆ ਵੀ ਪਰਮਾਤਮਾ ਨੂੰ, ਅੱਲਾਹ ਤਾਲਾ ਨੂੰ ਜਦੋਂ ਆਪਾਂ ਚੇਤੇ ਕਰੀਏ ਤਾਂ ਜਿਹੜਾ ਹੈਗਾ ਤਨ ਦੇ ਨਾਲ ਮਨ ਵੀ ਉੱਥੇ ਰੱਖੀਏ, ਕਿਉਂਕਿ ਆਪਾਂ ਤਨ ਤਾਂ ਜਿਹੜਾ ਹੈਗਾ ਗੁਰੂਦੁਆਰੇ ਪਹੁੰਚ ਜਾਂਦਾ ਵਾ, ਪਰ ਮਨ ਨਹੀਂ ਜਾਂਦਾ। ਆਪਾਂ ਹੁਣ ਬਹੁਤ ਵੱਡੇ ਵੱਡੇ ਸਮਾਗਮ ਦੇਖਦੇ ਹਾਂ ਦੁਨੀਆ ਵਿੱਚ ਹੁੰਦੇ ਨੇ। ਇਹਨਾਂ ਸਮਾਗਮਾਂ ਦੇ ਵਿੱਚ ਬੜਾ ਕੀਰਤਨ ਕਥਾ ਬਹੁਤ ਹੁੰਦੀ ਹੈ। ਜਦੋਂ ਕੀਰਤਨ ਕਥਾ ਹੁੰਦੀ ਆ, ਉਸ ਦਾ ਬੰਦਾ ਸਰੀਰ ਕਰਕੇ ਬਹੁਤ ਝੂਮਦਾ ਹੁੰਦਾ, ਸਰੀਰ ਤਾਂ ਝੂਮਦਾ ਹੁੰਦਾ ਉੱਥੇ, ਪਰ ਜਦੋਂ ਉਹ ਤੋਂ ਉੱਥੋਂ ਬਾਹਰ ਆ ਜਾਂਦਾ ਦੀਵਾਨ ਤੋਂ, ਦੀਵਾਨ ਦੀ ਸਮਾਪਤੀ ਤੋਂ ਬਾਅਦ, ਫਿਰ ਉਹਨੂੰ ਕੁਛ ਵੀ ਪਤਾ ਨਹੀਂ ਹੁੰਦਾ ਵੀ ਉੱਥੇ ਕੀ ਸੁਣਿਆ ਸੀ, ਕੀ ਕਥਾਵਾਚਕ ਕਥਾ ਕਰਦਾ ਸੀ। ਹੁਣ ਜਦੋਂ ਆਪਾਂ ਆਪਸ ਵਿੱਚ ਵੀ ਕਈ ਵਾਰੀ ਗੱਲਾਂ ਕਰਦੇ ਹੁੰਦੇ ਹਾਂ, ਕੋਈ ਬੈਠੇ ਹੁੰਦੇ ਹਾਂ ਆਪਾਂ ਯਾਰ ਦੋਸਤ ਜਾਂ ਘਰ ਦੇ ਮੈਂਬਰ ਕਿਤੇ ਵੀ ਬੈਠੇ ਹੋਈਏ, ਉਹ ਬੈਠੇ ਤਾਂ ਉੱਥੇ ਹੁੰਦੇ ਹਾਂ ਆਪਾਂ, ਪਰ ਕੋਈ ਗੱਲ ਚੱਲਦੀ ਹੁੰਦੀ ਆ ਨਾ ਜਦ, ਉਹ ਕਹਿੰਦੀ ਆ ਜਰਾ ਦੁਬਾਰਾ ਦੱਸਿਓ ਤੁਸੀਂ ਕੀ ਆਖਿਆ ਸੀ। ਹਾਂਜੀ, ਦੁਬਾਰਾ ਦੱਸਿਓ ਤੁਸੀਂ ਕੀ ਕਹਿੰਦੇ ਸੀ। ਉਹ ਕਹਿੰਦੇ ਮੈਂ ਹੁਣ ਹੁਣੇ ਤਾਂ ਤੈਨੂੰ ਦੱਸ ਕੇ ਹਟਿਆ। ਕਹਿੰਦਾ ਮੇਰਾ ਧਿਆਨ ਨਹੀਂ ਸੀਗਾ ਤੁਹਾਡੇ 'ਚ। ਇਹੀ ਜਿਹੜੀ ਹੈ ਗੰਭੀਰ ਸਮੱਸਿਆ ਇੱਕ ਬਣੀ ਹੋਈ ਆ ਆਪਣੇ। ਮਨ ਜਿਹੜਾ ਵਾ ਇਹ ਟਿਕਦਾ ਨਹੀਂ ਗਾ। ਆਪਾਂ ਬਹੁਤ ਕੋਸ਼ਿਸ਼ ਕਰਦੇ ਹਾਂ ਵੀ ਮਨ ਟਿਕ ਜੇ ਕਿਵੇਂ ਨਾ ਕਿਵੇਂ। ਆਪਾਂ ਗੁਰਬਾਣੀ ਪੜ੍ਹਦੇ ਹਾਂ ਕਿ ਉਹ ਜਪਜੀ ਸਾਹਿਬ ਚਾਲੂ ਕਰ ਲੈਂਦੇ ਹਾਂ ਆਪਾਂ, ਜਦੋਂ ਪੜ੍ਹਨਾ ਪਤਾ ਹੀ ਨਹੀਂ ਲੱਗਦਾ ਕਦੋਂ ਸਮਾਪਤੀ ਹੋ ਜਾਂਦੀ ਜਪਜੀ ਸਾਹਿਬ ਦੀ। ਸੁਖਮਨੀ ਸਾਹਿਬ ਪੜ੍ਹਦੇ ਹਾਂ, ਉਹਦਾ ਨਹੀਂ ਪਤਾ ਲੱਗਦਾ ਕਦੋਂ ਸਮਾਪਤੀ ਹੋ ਜਾਂਦੀ ਹੈ, ਆਪਾਂ ਕੀ ਪੜ੍ਹਿਆ ਵਿੱਚ, ਕਿੱਥੇ ਸੀਗੇ। ਇਹ ਮਨ ਦੀ ਗੈਰ ਹਾਜ਼ਰੀ ਹੈ। ਹੁਣ ਜਿਹੜੀ ਇਹ Mann Di Bhatkna ਵਾ, ਇਹ ਹੁਣ ਦੂਰ ਕਿੱਦਾਂ ਹੋਵੇ, ਇਹ ਸਭ ਤੋਂ ਵੱਡਾ ਸਵਾਲ ਆ।
ਵੀ ਹੁਣ ਅਸੀਂ ਬੈਠੇ ਤਾਂ ਇੱਥੇ ਹੁੰਦੇ ਹਾਂ, ਮਨ ਅਮਰੀਕਾ ਕੈਨੇਡਾ ਤੁਰਿਆ ਫਿਰਦਾ ਹੁੰਦਾ, ਆਪਣੇ ਕੰਮਾਂ ਕਾਰਾਂ 'ਚ ਤੁਰਿਆ ਫਿਰਦਾ ਹੁੰਦਾ। ਹੁਣ ਜਾਂ ਤਾਂ ਇਹ ਪਰਮਾਤਮਾ ਆਪ ਕਿਰਪਾ ਕਰੇ ਬਈ ਮਨ ਨੂੰ ਟਿਕਾ ਆ ਜਾਵੇ, ਕਿ ਮਨ ਦੇ ਟਿਕਾ ਤੋਂ ਬਾਅਦ ਪਹਿਲਾਂ ਮਨ ਦੇ ਟਿਕਾ ਤੋਂ ਬਿਨਾਂ ਇਹ ਮਨ ਇਹ ਮਨ ਨੂੰ ਟਿਕਾਉਣਾ ਬੜਾ ਔਖਾ ਅਸਲ ਵਿੱਚ, ਟਿਕਾ ਆਉਂਦਾ ਹੀ ਨਹੀਂ ਗਾ। ਇਹ ਆਊ ਕਿੱਦਾਂ? ਮਨ ਨੂੰ ਟਿਕਾ ਆਊਗਾ ਕਿਸੇ ਸੰਤ ਮਹਾਂਪੁਰਸ਼ ਦੀ ਸੰਗਤ ਕਰਕੇ। ਜੇ ਆਪਾਂ ਗੁਰਬਾਣੀ ਪੜ੍ਹਦੇ ਹਾਂ, ਥੋੜ੍ਹਾ ਉੱਚੀ ਬੋਲ ਕੇ ਪੜ੍ਹਦੇ ਹਾਂ, ਕੰਨਾਂ ਨੂੰ ਸੁਣਦਾ ਤਾਂ ਥੋੜ੍ਹਾ ਜਿਹਾ ਮਨ ਟਿਕ ਜਾਂਦਾ ਬੋਲ ਕੇ। ਜਦੋਂ ਆਪਾਂ ਬੋਲ ਕੇ ਗੁਰਬਾਣੀ ਪੜ੍ਹੀਏ, ਸਿਮਰਨ ਕਰੀਏ, ਹੌਲੀ ਹੌਲੀ ਇਹ ਮਨ ਟਿਕਣਾ ਚਾਲੂ ਹੋ ਜਾਂਦਾ। ਜਦੋਂ ਆਪਾਂ ਮਨ ਟਿਕਣਾ ਚਾਲੂ ਹੁੰਦਾ ਵਾ, ਆਪਾਂ ਬਾਣੀ ਪੜ੍ਹਦੇ ਹਾਂ, ਪਹਿਲਾਂ ਬੋਲ ਕੇ ਪੜ੍ਹਦੇ ਹਾਂ, ਫਿਰ ਆਪਣੀ ਜ਼ਬਾਨ ਜਿਹੜੀ ਆ ਉਹ ਬੋਲਣੋਂ ਹਟ ਜਾਂਦੀ ਆ, ਬੁੱਲ੍ਹ ਫੜਕਣੋਂ ਹਟ ਜਾਂਦੇ ਨੇ। ਅਤੇ ਜਿਹੜਾ ਉਹ ਸਿਮਰਨ ਆਪਾਂ ਕਰਦੇ ਹਾਂ, ਸਿਮਰਨ ਕਰਦਿਆਂ ਨੂੰ ਉਹ ਫਿਰ ਆਪਣੇ ਅੰਦਰ ਵੀ ਜਾਂਦਾ ਵਾ। ਜਦੋਂ ਆਪਣੇ ਅੰਦਰ ਸਿਮਰਨ ਜਾਂਦਾ ਵਾ, ਉਹ ਆਪਾਂ ਨੂੰ ਕੰਨਾਂ ਨੂੰ ਸੁਣਦਾ ਉਹ। ਫਿਰ ਮਨ ਥੋੜ੍ਹਾ ਜਿਹਾ ਟਿਕਾਅ 'ਚ ਆਉਣ ਲੱਗ ਜਾਂਦਾ ਨਾ, ਜਦੋਂ ਆਪਾਂ ਪਹਿਲਾਂ ਬੋਲ ਕੇ ਕਰਦੇ ਹਾਂ ਸਿਮਰਨ, ਫਿਰ ਹੌਲੀ ਹੌਲੀ ਜ਼ਬਾਨ ਬੰਦ ਹੋ ਜਾਂਦੀ ਆ, ਫਿਰ ਬੁੱਲ੍ਹ ਹਿੱਲਣੇ ਬੰਦ ਹੋ ਜਾਂਦੇ ਨੇ। ਇਸ ਤਰ੍ਹਾਂ ਜਿਹੜਾ ਸਿਮਰਨ ਕਰਨਾ, ਫਿਰ ਉਹ ਇਕੱਲਾ ਨਾ ਬੁੱਲ੍ਹ ਹਿੱਲਦੇ ਨੇ ਨਾ ਜ਼ਬਾਨ ਹਿੱਲਦੀ ਆ, ਸਿਰਫ ਹਿਰਦੇ 'ਚ ਚੱਲਦਾ, ਅੰਦਰ ਜਾਂਦਾ ਉਹ, ਉਹ ਆਪਾਂ ਨੂੰ ਫਿਰ ਸੁਣਦਾ ਉਹ। ਇਸ ਲਈ ਜਿਹੜੀ ਹੈਗੀ ਆ ਇਹ ਆਪਾਂ ਨੂੰ ਮਿਲਣੀ ਕਿੱਥੋਂ ਆ ਤਾ ਤਾਕਤ, ਬਚਨ ਕਿੱਥੋਂ ਮਿਲਣੇ ਨੇ? ਪੂਰਨ ਸੰਤ ਕੋਲੋਂ, ਜਿਹਨੇ ਇਹ ਆਪਣੇ ਮਨ ਨੂੰ ਸਾਧਿਆ ਹੋਇਆ ਵਾ। ਕਿਉਂ ਸਾਧ ਉਹੀ ਬਣਦਾ ਜਿਹਨੇ ਆਪਣੇ ਮਨ ਨੂੰ ਸਾਧ ਲਿਆ, ਜਿਹਨੇ ਮਨ ਨੂੰ ਟਿਕਾ ਲਿਆ ਆਪਦਾ। ਇਸ ਲਈ ਉਸ ਭਲੇ ਪੁਰਸ਼ ਦੀ ਆਪਾਂ ਦੇਖੀਏ ਵੀ ਆਪਾਂ ਨੂੰ ਕੋਈ ਮਿਲਦਾ ਕਿੱਥੇ ਆ, ਉਹਦੀ ਭਾਲ ਕਰੀਏ ਭਲੇ ਪੁਰਸ਼ ਦੀ, ਤਾਂ ਕਿ ਆਪਾਂ ਸਿਮਰਨ ਦੇ ਵਿੱਚ, ਗੁਰਬਾਣੀ ਦੇ ਵਿੱਚ, ਪਰਮਾਤਮਾ ਦੇ ਨਾਮ ਵਿੱਚ ਆਪਣਾ ਮਨ ਟਿਕਣ ਲੱਗ ਜੇ ਅਤੇ Mann Di Bhatkna ਦੂਰ ਹੋਵੇ ਅਤੇ ਆਪਾਂ ਪਰਮਾਤਮਾ ਦੇ ਦਰ 'ਤੇ ਪ੍ਰਵਾਨ ਹੋ ਜਾਈਏ।